ਅੱਜ ਬਰਨਾਲੇ ਆਏ ਹੋ, ਕੀ ਕਰਨ ਆਏ ਹੋ?
ਬਰਨਾਲੇ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਆਈ ਹਾਂ। ਹਾਂਜੀ।
ਕਿਵੇਂ ਦੇ ਪ੍ਰਬੰਧ ਲੱਗੇ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਇਹਨਾਂ ਦੀ ਸਹੂਲਤਾਂ ਬਹੁਤ ਜ਼ਿਆਦਾ ਵਧੀਆ ਸੀਗੀਆਂ। ਇਹਨਾਂ ਨੇ ਰੱਖੜੀ ਬਣਾਉਣ ਦਾ ਜੋ ਪ੍ਰੋਗਰਾਮ ਕੀਤਾ ਬਹੁਤ ਵਧੀਆ ਸੀ, ਮਿਲਣ ਦਾ ਮੌਕਾ ਦਿੱਤਾ ਸੀ। ਜੇਲ੍ਹ ਵਾਲਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਅੱਜ ਭਰਾ ਨੂੰ ਪੂਰਾ ਜੱਫੀ ਪਾ ਕੇ ਮਿਲ ਸਕੇ ਅਸੀਂ।
ਅੱਜ ਤੁਸੀਂ ਰੱਖੜੀ ਦਾ ਤਿਉਹਾਰ ਮਨਾਉਣ ਆਏ ਹੋ, ਕਿੱਥੇ ਆਏ ਹੋ, ਕੀ ਕਰ?
ਅਸੀਂ ਜ਼ਿਲ੍ਹਾ ਸਾਹਿਬ ਚ ਆਏ ਹਾਂਗੇ, ਬਰਨਾਲਾ ਜ਼ਿਲ੍ਹਾ ਸਾਹਿਬ ਜੇਲ੍ਹ 'ਚ, ਤੇ ਅਸੀਂ ਸਾਨੂੰ ਮਤਲਬ ਧੰਨਵਾਦ ਕਰਦੇ ਹਾਂ ਸਰਕਾਰ ਦਾ, ਜੇਲ੍ਹ ਸਾਹਿਬ ਦਾ, ਕਿ ਸਾਨੂੰ ਰੱਖੜੀ, ਸਾਡਾ ਕੱਲਾ ਕੱਲਾ ਭਰਾ ਹੈਗਾ, ਕਿ ਸਾਨੂੰ ਰੱਖੜੀ ਸਾਰੀਆਂ ਸਹੂਲਤਾਂ ਨੇ ਅੰਦਰ ਵਧੀਆ, ਸਾਨੂੰ 5-10 ਮਿੰਟ ਗੱਲਬਾਤ ਕਰਨ ਲਈ ਵੀ ਦਿੱਤੀ ਤੇ ਧੰਨਵਾਦ ਕਰਦੇ ਹਾਂ।
ਅੱਜ ਬਰਨਾਲੇ ਆਏ ਹੋ, ਕੀ ਕਰਨ ਆਏ ਹੋ?
ਬਰਨਾਲੇ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਆਈ ਹਾਂ। ਹਾਂਜੀ।
ਕਿਵੇਂ ਦੇ ਪ੍ਰਬੰਧ ਲੱਗੇ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਇਹਨਾਂ ਦੀ ਸਹੂਲਤਾਂ ਬਹੁਤ ਜ਼ਿਆਦਾ ਵਧੀਆ ਸੀਗੀਆਂ। ਇਹਨਾਂ ਨੇ ਰੱਖੜੀ ਬਣਾਉਣ ਦਾ ਜੋ ਪ੍ਰੋਗਰਾਮ ਕੀਤਾ ਬਹੁਤ ਵਧੀਆ ਸੀ, ਮਿਲਣ ਦਾ ਮੌਕਾ ਦਿੱਤਾ ਸੀ। ਜੇਲ੍ਹ ਵਾਲਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਅੱਜ ਭਰਾ ਨੂੰ ਪੂਰਾ ਜੱਫੀ ਪਾ ਕੇ ਮਿਲ ਸਕੇ ਅਸੀਂ।
ਅੱਜ ਤੁਸੀਂ ਰੱਖੜੀ ਦਾ ਤਿਉਹਾਰ ਮਨਾਉਣ ਆਏ ਹੋ, ਕਿੱਥੇ ਆਏ ਹੋ, ਕੀ ਕਰ?
ਅਸੀਂ ਜ਼ਿਲ੍ਹਾ ਸਾਹਿਬ ਚ ਆਏ ਹਾਂਗੇ, ਬਰਨਾਲਾ ਜ਼ਿਲ੍ਹਾ ਸਾਹਿਬ ਜੇਲ੍ਹ 'ਚ, ਤੇ ਅਸੀਂ ਸਾਨੂੰ ਮਤਲਬ ਧੰਨਵਾਦ ਕਰਦੇ ਹਾਂ ਸਰਕਾਰ ਦਾ, ਜੇਲ੍ਹ ਸਾਹਿਬ ਦਾ, ਕਿ ਸਾਨੂੰ ਰੱਖੜੀ, ਸਾਡਾ ਕੱਲਾ ਕੱਲਾ ਭਰਾ ਹੈਗਾ, ਕਿ ਸਾਨੂੰ ਰੱਖੜੀ ਸਾਰੀਆਂ ਸਹੂਲਤਾਂ ਨੇ ਅੰਦਰ ਵਧੀਆ, ਸਾਨੂੰ 5-10 ਮਿੰਟ ਗੱਲਬਾਤ ਕਰਨ ਲਈ ਵੀ ਦਿੱਤੀ ਤੇ ਧੰਨਵਾਦ ਕਰਦੇ ਹਾਂ।
ਅੱਜ ਬਰਨਾਲੇ ਆਏ ਹੋ, ਕੀ ਕਰਨ ਆਏ ਹੋ?
ਬਰਨਾਲੇ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਆਈ ਹਾਂ। ਹਾਂਜੀ।
ਕਿਵੇਂ ਦੇ ਪ੍ਰਬੰਧ ਲੱਗੇ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਇਹਨਾਂ ਦੀ ਸਹੂਲਤਾਂ ਬਹੁਤ ਜ਼ਿਆਦਾ ਵਧੀਆ ਸੀਗੀਆਂ। ਇਹਨਾਂ ਨੇ ਰੱਖੜੀ ਬਣਾਉਣ ਦਾ ਜੋ ਪ੍ਰੋਗਰਾਮ ਕੀਤਾ ਬਹੁਤ ਵਧੀਆ ਸੀ, ਮਿਲਣ ਦਾ ਮੌਕਾ ਦਿੱਤਾ ਸੀ। ਜੇਲ੍ਹ ਵਾਲਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਅੱਜ ਭਰਾ ਨੂੰ ਪੂਰਾ ਜੱਫੀ ਪਾ ਕੇ ਮਿਲ ਸਕੇ ਅਸੀਂ।
ਅੱਜ ਤੁਸੀਂ ਰੱਖੜੀ ਦਾ ਤਿਉਹਾਰ ਮਨਾਉਣ ਆਏ ਹੋ, ਕਿੱਥੇ ਆਏ ਹੋ, ਕੀ ਕਰ?
ਅਸੀਂ ਜ਼ਿਲ੍ਹਾ ਸਾਹਿਬ ਚ ਆਏ ਹਾਂਗੇ, ਬਰਨਾਲਾ ਜ਼ਿਲ੍ਹਾ ਸਾਹਿਬ ਜੇਲ੍ਹ 'ਚ, ਤੇ ਅਸੀਂ ਸਾਨੂੰ ਮਤਲਬ ਧੰਨਵਾਦ ਕਰਦੇ ਹਾਂ ਸਰਕਾਰ ਦਾ, ਜੇਲ੍ਹ ਸਾਹਿਬ ਦਾ, ਕਿ ਸਾਨੂੰ ਰੱਖੜੀ, ਸਾਡਾ ਕੱਲਾ ਕੱਲਾ ਭਰਾ ਹੈਗਾ, ਕਿ ਸਾਨੂੰ ਰੱਖੜੀ ਸਾਰੀਆਂ ਸਹੂਲਤਾਂ ਨੇ ਅੰਦਰ ਵਧੀਆ, ਸਾਨੂੰ 5-10 ਮਿੰਟ ਗੱਲਬਾਤ ਕਰਨ ਲਈ ਵੀ ਦਿੱਤੀ ਤੇ ਧੰਨਵਾਦ ਕਰਦੇ ਹਾਂ।
ਅੱਜ ਬਰਨਾਲੇ ਆਏ ਹੋ, ਕੀ ਕਰਨ ਆਏ ਹੋ?
ਬਰਨਾਲੇ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਆਈ ਹਾਂ। ਹਾਂਜੀ।
ਕਿਵੇਂ ਦੇ ਪ੍ਰਬੰਧ ਲੱਗੇ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਇਹਨਾਂ ਦੀ ਸਹੂਲਤਾਂ ਬਹੁਤ ਜ਼ਿਆਦਾ ਵਧੀਆ ਸੀਗੀਆਂ। ਇਹਨਾਂ ਨੇ ਰੱਖੜੀ ਬਣਾਉਣ ਦਾ ਜੋ ਪ੍ਰੋਗਰਾਮ ਕੀਤਾ ਬਹੁਤ ਵਧੀਆ ਸੀ, ਮਿਲਣ ਦਾ ਮੌਕਾ ਦਿੱਤਾ ਸੀ। ਜੇਲ੍ਹ ਵਾਲਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਅੱਜ ਭਰਾ ਨੂੰ ਪੂਰਾ ਜੱਫੀ ਪਾ ਕੇ ਮਿਲ ਸਕੇ ਅਸੀਂ।
ਅੱਜ ਤੁਸੀਂ ਰੱਖੜੀ ਦਾ ਤਿਉਹਾਰ ਮਨਾਉਣ ਆਏ ਹੋ, ਕਿੱਥੇ ਆਏ ਹੋ, ਕੀ ਕਰ?
ਅਸੀਂ ਜ਼ਿਲ੍ਹਾ ਸਾਹਿਬ ਚ ਆਏ ਹਾਂਗੇ, ਬਰਨਾਲਾ ਜ਼ਿਲ੍ਹਾ ਸਾਹਿਬ ਜੇਲ੍ਹ 'ਚ, ਤੇ ਅਸੀਂ ਸਾਨੂੰ ਮਤਲਬ ਧੰਨਵਾਦ ਕਰਦੇ ਹਾਂ ਸਰਕਾਰ ਦਾ, ਜੇਲ੍ਹ ਸਾਹਿਬ ਦਾ, ਕਿ ਸਾਨੂੰ ਰੱਖੜੀ, ਸਾਡਾ ਕੱਲਾ ਕੱਲਾ ਭਰਾ ਹੈਗਾ, ਕਿ ਸਾਨੂੰ ਰੱਖੜੀ ਸਾਰੀਆਂ ਸਹੂਲਤਾਂ ਨੇ ਅੰਦਰ ਵਧੀਆ, ਸਾਨੂੰ 5-10 ਮਿੰਟ ਗੱਲਬਾਤ ਕਰਨ ਲਈ ਵੀ ਦਿੱਤੀ ਤੇ ਧੰਨਵਾਦ ਕਰਦੇ ਹਾਂ।